ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਵੇਰ ਦੇ 4:15 ਵਜੇ ਦਾ ਸਮਾਂ ਹੋ ਗਿਆ। ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਹਾਂ ਆਪਾਂ, ਕਿਉਂਕਿ ਗੁਰਪੁਰਬ ਹੋਣ ਕਰਕੇ ਜਿਹੜੀ ਪ੍ਰਭਾਤ ਫੇਰੀ ਹੈ ਹਰ ਪਿੰਡ ਦੇ ਵਿੱਚ ਕੱਢੀ ਜਾ ਰਹੀ ਹੈ। ਤੇ ਅੱਜ ਆਪਾਂ ਦੁਬਾਰਾ ਫਿਰ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਿਲ ਹੋ ਰਹੇ ਹਾਂ। ਤੇ ਹੁਣ ਚੱਲਦੇ ਹਾਂ ਜਾ ਕੇ ਪ੍ਰਭਾਤ ਫੇਰੀ ਦੇ ਵਿੱਚ ਆਪਾਂ ਸ਼ਾਮਿਲ ਹੋਣ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਿਆ ਬਾਹਰ ਲਿਆ ਚਾਹ ਪਹਿਲਾਂ। ਫੜਾ ਦੇ ਇੱਧਰ ਟਾਈਮ ਫੜਾ ਦੇ ਸਾਰਾ। ਚੱਕੀ ਜਾਓ ਤੇ ਚਾਹ ਫੜਾ ਦੇ ਮੁੜੀ ਆ ਕੇ ਅੱਗੇ। ਲੈ ਜੀ।
ਦੇਖ ਪੀਰ ਪਿਆ ਹੈਰਾਨਾ, ਸੁਨ ਮੁਨ ਨਗਰੀ ਪਈ। ਦੇਖ ਪੀਰ ਪਿਆ ਹੈਰਾਨਾ, ਸੁਨ ਮੁਨ। ਦੇਖ ਪੀਰ ਪਿਆ ਹੈਰਾਨਾ, ਸੁਨ ਮੁਨ ਨਗਰੀ ਪਈ। ਦੇਖ ਪੀਰ ਪਿਆ ਹੈਰਾਨਾ, ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ, ਪੁੱਛਿਆ ਫਿਰ ਕੇ ਦਸਤਗੀਰ। ਕੌਣ ਫਕੀਰ ਕਿਸਕਾ ਘਰਿਆਨਾ, ਕੌਣ ਫਕੀਰ ਕਿਸਕਾ ਘਰਿਆਨਾ, ਕੌਣ ਫਕੀਰ ਕਿਸਕਾ ਘਰਿਆਨਾ, ਕੌਣ ਫਕੀਰ ਕਿਸਕਾ ਘਰਾਨਾ। ਇੱਕ ਪੀਰ ਪਿਆ। ਨਾਨਕ ਤੇਰੀ ਵੱਡੀ ਕਮਾਈ, ਨਾਨਕ ਤੇਰੀ ਵੱਡੀ ਕਮਾਈ।
ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਅਬਿਨਾਸੀ ਪੂਰਨ ਪੁਰਖ ਦੁਖ ਅਬਿਨਾਸੀ। ਸੰਤਾਂ ਕੇ ਕਾਰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਤਿਗੁਰਾਂ ਨੇ ਕਿਰਪਾ ਰਹਿਮਤ ਕੀਤੀ।
ਆ ਪਲੇਟਾਂ ਇੱਧਰ ਦੇ ਦਿਓ।
ਸਤਿਗੁਰਾਂ ਦੇ ਦਰ ਘਰ ਕਰਦੇ ਹੋਏ ਸੰਗਤ ਦੇ ਮੁਬਾਰਕ ਚਰਨ
ਨਾਲੇ ਅੰਦਰ ਵੀ ਦੇ ਦਿਓ।
ਅੰਦਰ ਦੇ ਪੁੱਤ ਪਲੇਟਾਂ।
ਅੰਦਰ ਪਹਿਲਾਂ ਪਲੇਟਾਂ ਦੇ ਦਿਓ।
ਦਰ ਘਰ ਦੀਆਂ ਖੁਸ਼ੀਆਂ ਨੂੰ ਬਖਸ਼ਿਸ਼ ਕਰਦੇ ਹੋਏ, ਪ੍ਰਾਪਤ ਕਰਦੇ ਹੋਏ, ਸੰਗਤਾਂ ਵਿੱਚ ਆਪਸੀ ਮੇਲ ਪਿਆਰ ਦੁਆਰਾ ਆਪਣੇ ਸੰਤ ਬਖਸ਼ਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਹਰ ਜਸ ਅਤੇ ਗੁਰਬਾਣੀ ਦੇ ਨਾਲ ਜੁੜਨ ਦੀ ਮੱਤ ਬਖਸ਼ਣੀ।
ਅੰਦਰ ਦੇ ਦਿਓ। ਪਲੇਟਾਂ ਦੇ ਦਿਓ, ਚਾਹ ਬਣਾ
ਬਹੁਤ ਬਹੁਤ ਧੰਨਵਾਦ ਪਰਿਵਾਰ ਦਾ, ਸੰਗਤ ਦਾ।
ਕੋਈ ਗੱਲ ਨਹੀਂ, ਬੰਦੇ ਦਾ
ਵਾਹਿਗੁਰੂ ਜੀ ਕੀ ਫਤਿਹ।
ਫਿਰ 5:30 ਤੋਂ 12 ਇੱਧਰ ਪੰਜ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇ ਵਿੱਚ ਆਈ ਸ਼ਬਦ ਖਾਨ ਤੇ ਸਿੱਧਾਂ ਵਿੱਚ ਆਈ। ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ ਸ਼ੁਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਤੇਰੀ ਵੱਡੀ ਕਮਾਈ।
ਸੁੱਖਾ ਸੁੱਖ ਨਸੀਬਾਂ ਵਾਲਿਓ, ਸੁੱਖ ਤੇਰੀ ਪੂਰੀ ਹੋਵੇਗੀ। ਸੁੱਖਾ ਸੁੱਖ ਨਸੀਬਾਂ ਵਾਲਿਓ, ਸੁੱਖ ਤੇਰੀ ਪੂਰੀ ਹੋਵੇਗੀ।
ਸੁੱਖਾ ਸੁੱਖ ਲੋ ਨਸੀਬਾਂ ਵਾਲਿਓ, ਸੁੱਖ ਤੇਰੀ ਪੂਰੀ ਹੋਵੇਗੀ। ਸੁੱਖਾ ਸੁੱਖ ਲੋ ਨੀ ਭਾਗਾਂ ਵਾਲਿਓ, ਸੁੱਖ ਤੇਰੀ ਪੂਰੀ ਹੋਵੇਗੀ। ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹ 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 ਜੀ, ਸਤਿਗੁਰ ਨਜ਼ਰ ਕਰੇ। ਵਾਹ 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 ਜੀ, ਸਤਿਗੁਰ ਨਜ਼ਰ ਕਰੇ। ਵਾਹਿਗੁਰੂ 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 ਵਾਹਿਗੁਰੂ। ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਕੀਨੋ ਬਲ ਆਪਣਾ ਤੇਰੇ ਉੱਪਰ ਕਰ ਧਾਰਿਓ।
ਫੜੋ ਪਾਈਆਂ ਬੱਚਿਆਂ ਨੂੰ।
ਗਾਵੋ ਸੱਚੀ ਬਾਣੀ ਵਾਹਿਗੁਰੂ, ਗਾਵੋ ਸੱਚੀ ਬਾਣੀ। ਗਾਵੋ ਸੱਚੀ ਬਾਣੀ ਵਾਹਿਗੁਰੂ, ਗਾਵੋ ਸੱਚੀ ਬਾਣੀ। ਪਿਆਰਿਓ, ਗਾਵੋ ਸੱਚੀ ਬਾਣੀ।
ਬਾਣੀ ਤਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ।
ਸਦਾ ਰਹ ਰੰਗ ਜਪੋ ਸਾਰੰਗ ਪਾਣੀ। ਪੀਵੋ ਅੰਮ੍ਰਿਤ ਸਦਾ ਰਹ ਰੰਗ ਜਪੋ ਸਾਰੰਗ ਪਾਣੀ।
ਦੀਆਂ ਜਾਂ ਗੁਰੂ ਘਰਾਂ ਦੇ ਵਿੱਚ ਮੱਥਾ ਟੇਕਣ ਵਾਸਤੇ ਪਹੁੰਚਣਾ ਹੈ। ਅੱਜ ਦਸਵੀਂ ਦਾ ਦਿਹਾੜਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਦਸਵੀਂ ਅੱਜ ਸਾਜਰੇ ਮਨਾ ਦੇਣੀ ਹੈ।
ਜਿਹਨੇ ਫੜਿਆ ਗੁਰੂ ਜੀ ਤੇਰਾ ਪੱਲਾ, ਉਹਨੂੰ ਤਾਂ ਆਨੰਦ ਆ ਗਿਆ। ਚਾਹੇ ਰਾਮ ਰਾਮ ਆਖੇ, ਚਾਹੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖਾਂ ਸਿੱਖਾਂ ਦੇ ਮਨ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰਮ ਸਤਿਕਾਰ ਗੁਰੂ।